ਲਓ ਜੀ ਮਿੱਤਰੋ, ਅੱਜ ਤੁਹਾਨੂੰ ਇੱਕ ਘੋੜੀ ਦਿਖਾਉਣ ਲੱਗੇ ਆ। ਬਰੀਕੀ ਵੀ ਪੂਰੀ ਆ, ਚਾਲ ਵੀ ਪੂਰੀ ਆ ਤੇ ਚਮਕ ਵੀ ਪਿੰਡੇ ਦੀ ਪੂਰੀ ਆ, ਮਾਰਕਾ ਵੀ ਪੂਰਾ ਚੰਗਾ ਤੇ ਬਰੀਡਿੰਗ ਵਾਲੇ ਪਾਸੇ ਪੂਰੇ ਮੰਨ ਲਓ ਕਹਿ ਸਕਦੇ ਆਪਾਂ ਝੰਡੇ ਗੱਡ ਦੂ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖਦੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ ਦੋਸਤੋ ਤੁਹਾਡੇ ਲਈ। ਅੱਜ ਤਰੀਕ ਉਨੱਤੀ ਅਪ੍ਰੈਲ ਦੋ ਹਜ਼ਾਰ ਪੱਚੀ ਦੀ ਵੀਡੀਓ ਆ ਤੇ ਵੀਡੀਓ 'ਚ ਅੱਜ ਪੂਰੀ ਟੌਪ ਦੀ ਮਾਰਵਾੜੀ ਘੋੜੀ ਦਿਖਾਉਣੀ ਆ ਤੇ ਜਾਇਜ਼ ਤਾਂ ਆਪਾਂ ਮੁੱਲ ਕਹਿ ਦਈਏ ਨਾ ਪੂਰਾ ਜਾਇਜ਼ ਆ, ਇਹ ਤੋਂ ਘੱਟ ਤੁਹਾਨੂੰ ਇਹਦੇ ਮੁਕਾਬਲੇ ਦੀ ਘੋੜੀ ਮਿਲਣੀ ਨਹੀਂ। ਕੁਆਲਿਟੀ ਵੀ ਮਿਲੂ, ਐਂ ਨਹੀਂ ਹੋਊ ਵੀ ਯਾਰ ਪਤਾ ਨਹੀਂ ਰੇਟ ਥੋੜ੍ਹਾ ਤਾਂ ਕੁਆਲਿਟੀ ਨਹੀਂ ਮਿਲਣੀ, ਕੁਆਲਿਟੀ ਵੀ ਪੂਰੀ ਆ। ਦੇਖੋ ਕੰਨ ਤੋਂ ਲੈ ਕੇ ਪੈਰਾਂ ਤਾਈਂ ਪੂਰੀ ਇੱਕ ਨੰਬਰ ਰਿਪੋਰਟ ਆ, ਕੋਈ ਭੌਰੀ ਦਾ ਨੁਕਸ ਨਹੀਂ, ਕੋਈ ਹੱਥਾਂ ਪੈਰਾਂ 'ਚ ਕੋਈ ਨੁਕਸ ਨਹੀਂ, ਪੂਰੀ ਆਪਾਂ ਕਹਿ ਸਕਦੇ ਹਾਂ ਓਕੇ ਰਿਪੋਰਟ ਆ। ਬਸ ਹੁਣ ਤੁਸੀਂ ਤੁਹਾਡਾ ਛੋਟਾ ਜਿਹਾ ਕੰਮ, ਤੁਸੀਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਭਰਾਵਾਂ ਤਾਈਂ ਇਹ ਵੀਡੀਓ ਪਹੁੰਚਦੀ ਰਹੇ। ਤੇ ਸਾਰੀ ਕੱਲੀ ਕੱਲੀ ਡਿਟੇਲ ਦਿੰਦੇ, ਕੀ ਉਮਰ ਆ, ਕੀ ਮਾਰਕਿੰਗ ਆ, ਕਿੰਨੀ ਹਾਈਟ ਆ, ਖਾਲੀ ਗੱਭਣ ਦੀ ਸਾਰੀ ਡਿਟੇਲ ਤੁਹਾਨੂੰ ਦੇ ਦੇਣੀ ਹੈ। ਬਸ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਦੇਖ ਲਿਓ ਤੇ ਜਿਹਨੇ ਹਜੇ ਤਾਈਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਭਰਾਵਾਂ ਨੂੰ ਬੇਨਤੀ ਹੈ ਦੋਸਤੋ ਚੈਨਲ ਸਬਸਕ੍ਰਾਈਬ ਕਰ ਲਿਓ। ਤੇ ਆਜੋ ਵੱਧਦੇ ਹਾਂ ਵੀਡੀਓ ਵੱਲ, ਡਿਟੇਲ ਦਿੰਦੇ ਹਾਂ ਦੋਸਤੋ। ਮਾਰਵਾੜੀ ਘੋੜੀ ਜਿਵੇਂ ਤੁਸੀਂ ਰੰਗ ਰੂੰਗ ਦੇਖ ਲਿਆ, ਕਾਲਾ ਪੱਕਾ ਰੰਗ ਕਾਲਾ ਜੀ, ਐਂ ਨਹੀਂ ਵੀ ਲੂਈ ਵੀ ਮੋਟੀ ਜਿਹੀ ਨਹੀਂ, ਮਾਲਕਾਂ ਨੇ ਸਾਂਭੀ ਵੀ ਪੂਰੀ ਰੀਝ ਨਾਲ ਆ, ਲੂਈ ਲਾਈਆਂ ਪੂਰੀ ਬਰੀਕ ਕੀਤੀ ਪਈ ਹੋਈ, ਚਮਕ ਮਾਰਦੀ ਆ, ਕਾਲਾ ਰੰਗ ਆ, ਦੋ ਪੈਰ ਇਹਦੇ ਚਿੱਟੇ ਆ, ਮੂਹਰਲਾ ਤੇ ਮਗਰਲਾ ਪੈਰ ਆ, ਮੱਥੇ ਪਾਨ ਪੱਤਾ ਫੁੱਲ ਤੋਂ ਵੱਡੇ ਫੁੱਲ ਤੋਂ ਐਨ ਬਰੀਕ ਲੈਣ, ਨੱਕ ਤਾਈਂ ਜਮਾਂ ਥੋੜ੍ਹੇ ਥੋੜ੍ਹੇ ਵਾਲ ਹੋ ਜਾਂਦੇ ਆ। ਸ਼ਾਇਦ ਤੁਹਾਨੂੰ ਵੀਡੀਓ 'ਚ ਨਾ ਪਤਾ ਚੱਲੇ, ਪਰ ਜਦੋਂ ਤੁਸੀਂ ਸਾਹਮਣੇ ਫਰੰਟ ਤੋਂ ਆ ਕੇ ਦੇਖੋ ਤੁਹਾਨੂੰ ਪਤਾ ਚੱਲ ਜੂ। ਪਾਨ ਦਾ ਪੱਤਾ ਪੂਰਾ ਵੱਡਾ ਫੁੱਲ ਤੋਂ ਪਤਲੀ ਪਤਲੀ ਬਰੀਕ ਲਾਈਨ ਹੋ ਜਾਂਦੀ ਹੈ ਤੇ ਦੋ ਪੈਰ ਚਿੱਟੇ, ਮੂਹਰਲਾ ਤੇ ਮਗਰਲਾ। ਹਾਈਟ ਦੀ ਗੱਲ ਕਰੀਏ ਦੋਸਤੋ, ਸੱਠੋਂ ਥੋੜ੍ਹੀ ਜਿਹੀ ਹਾਈਟ ਇਹਦੀ ਦਊ, ਨਾਟੋਂ ਬਾਹਰ। ਫੀਤੇ ਵਾਲੀ ਤਾਂ ਹੋ ਸਕਦੀ ਸ਼ਾਇਦ ਸੱਠ ਹੋ ਜਾਏ, ਪਰ ਜਿਹੜੀ ਫੱਟੀ ਵਾਲੀ ਤੁਸੀਂ ਨਾਟ ਹੀ ਮੰਨੋ, ਪਰ ਨਾਟੋਂ ਬਾਹਰ ਨਿਕਲੂ ਹਾਈਟ। ਤੇ ਅੰਦਰ ਦੀ ਸਾਫ਼ ਆ ਦੋਸਤੋ, ਚੈੱਕ ਹੋਈ ਹੋਈ ਆ, ਮੌਕੇ 'ਤੇ ਖਾਲੀ ਆ, ਹਜੇ ਤਾਈਂ ਕੋਈ ਘੋੜਿਆਂ ਨੂੰ ਟੱਚ ਨਹੀਂ ਹੋਇਆ। ਇਹਦਾ ਤੁਹਾਨੂੰ ਇਹ ਫਾਇਦਾ ਹੋ ਜਾਣਾ ਜੇ ਤੁਸੀਂ ਆਪਦੇ ਕਿਸੇ ਭਰਾ ਨੇ ਆਪਦੇ ਘੋੜੇ ਦਾ ਰਿਜ਼ਲਟ ਲੈਣਾ ਹੋਵੇ ਕੋਈ ਚੰਗੀ ਬਰੀਕੀ ਵਾਲੀ, ਕਿਉਂਕਿ ਜਿਹਨੇ ਆਪਦੇ ਘੋੜੇ ਦਾ ਰਿਜ਼ਲਟ ਲੈਣਾ ਜਾਂ ਕੋਈ ਵੀ ਬੱਚਾ ਲੈਣਾ, ਅਗਲੇ ਨੂੰ ਹੁੰਦਾ ਯਾਰ ਲੈਂਥ ਦੀ ਘੋੜੀ ਹੋਵੇ, ਮਾਰਕਾ ਸੋਹਣਾ ਹੋਵੇ, ਕੰਨਾਂ ਦੀ ਚੰਗੀ ਹੋਵੇ, ਗਰਦਨ ਗੁਰਦਨ ਲੰਮੀ ਹੋਵੇ, ਤਾਂ ਕਿ ਜਿਹੜਾ ਮੂਹਰੇ ਬੱਚਾ ਉਹ ਮਾੜਾ ਨਾ ਹੋਵੇ। ਪਹਿਲੇ ਰਿਜ਼ਲਟ ਦਾ ਹਰ ਇੱਕ ਭਰਾ ਨੂੰ ਚਾਅ ਹੁੰਦਾ ਆਪਦੇ ਘੋੜੇ ਦੇ ਦਾ। ਤਾਂ ਮਿੱਤਰ ਜਿਹਨੇ ਰਿਜ਼ਲਟ ਟਰਾਈ ਕਰਨਾ ਜਾਂ ਬਰੀਡਿੰਗ ਵਾਸਤੇ ਘਰੇ ਵੀ ਲਾਉਣੀ ਹੈ ਤਾਂ ਘੋੜੀ ਮਾੜੀ ਨਹੀਂ, ਕਿਉਂਕਿ ਆਹ ਰੇਟ ਵਿੱਚ ਵਛੇਰੀਆਂ ਵੀ ਸੋਚੀਏ ਤਾਂ ਮਾਰਵਾੜੀ ਵਛੇਰੀ ਦੂਰ ਦੀ ਗੱਲ ਆ ਮਿਲਣੀ, ਚੰਬੀ ਵੀ ਆਹ ਰੇਟ 'ਚ ਮਸਾਂ ਹੀ ਮਿਲਦੀ ਆ ਅੱਜ ਕੱਲ੍ਹ, ਜਿਹੜੇ ਹਿਸਾਬ ਨਾਲ ਮਹਿੰਗਾਈ ਹੋਈ ਆ। ਹਾਈਟ ਤੁਹਾਨੂੰ ਦੱਸਤੀ, ਉਮਰ ਹੋਊ ਦੋਸਤੋ ਸਾਢੇ ਚਾਰ ਸਾਲ, ਪੰਜਾਰੇ ਲੱਗਣ ਲੱਗੀ ਆ। ਤੇ ਸਵਾਰੀ ਦੀ ਵੀਡੀਓ ਆਪਾਂ ਕਲਿੱਪਾਂ ਨਾਲ ਲਾਤੀਆਂ, ਸਵਾਰੀ ਵੀ ਚੱਲ ਬਹੁਤ ਸੋਹਣਾ ਤੁਰਦੀ।